ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਮੈਂ ਤੇ ਮੰਨਾ ਵੀਰ ਅੱਜ ਆਏ ਹਾਂ ਤੇ ਕਬੂਤਰ ਲਏ ਆ, ਠੀਕ ਹੈ ਜੀ। ਤੇ ਕੁਝ ਆਪਾਂ ਕਬੂਤਰ ਹੋਰ ਵੀ ਲੈਂਦੇ ਆ ਤੇ ਵੇਖਦੇ ਆ ਕਬੂਤਰ ਆਪਾਂ ਨੂੰ ਜੇ ਕਿਤੇ ਲੱਭਦੇ ਆ। ਤੇ ਬਾਕੀ ਭਰਾਵਾਂ ਨੂੰ ਜਿਹੜਾ ਘਰੇ ਜਾ ਕੇ ਸ਼ੌਂਕ ਕਰਾਵਾਂਗੇ। ਤੇ ਡੱਬੇ ਦੇ ਵਿੱਚ ਆਪਾਂ ਕਬੂਤਰ ਲੈ ਲਏ ਆ, ਚਾਰ ਜਿਹੜੇ ਕਬੂਤਰ ਲੈ ਲਏ ਆ ਤੇ ਇੱਕ ਦੋ ਹੋਰ ਲੱਭਦੇ ਆ, ਜਾਂਦੇ ਆ ਕਿਸੇ ਬੰਨੇ ਉਰੇ ਪਰੇ ਤੇ ਕਬੂਤਰ ਲੱਭਦੇ ਆ। ਧੰਨਵਾਦ ਜੀ। ਕਬੂਤਰ ਲਏ ਜੀ,
ਹਾਂ, ਏਦਾਂ ਦੀ ਕਬੂਤਰੀ ਲਈ ਸੀ ਨਾ ਕਿ ਮੈਂ ਸਤਾਈ ਸੌ ਰੁਪਈਏ ਦੀ, ਏਦਾਂ ਦੀ ਸੀ ਨਾ ਜਿਹੜੀ ਜਿਹਨੂੰ ਮੋਹਰ ਲੱਗੀ,
ਇਹ ਚਾਰ ਕਬੂਤਰ,
ਦੋ ਮੋਹਰਾਂ ਲੱਗੀਆਂ।
ਦੋ ਮੋਹਰਾਂ ਰੁਪਈਆ ਸਤਾਈ ਸੌ ਸੀ ਨਾ।
ਦੋ ਮੋਹਰਾਂ ਆ ਤਾਂ ਸਤਾਈ ਸੌ ਘੱਟ ਥੋੜ੍ਹੀ ਹੁੰਦਾ ਵਾ, ਦੋ ਮੋਹਰਾਂ ਦਾ ਵਾ।
ਹਾਂ, ਕਿੰਨੇ ਕਬੂਤਰ?
ਆਹ ਕਬੂਤਰ ਨਾਲ ਆ ਕਬੂਤਰ ਮੈਂ ਵਿਖਾ ਹੀ ਦੇਵਾਂ ਵੀਰਾਂ ਨੂੰ। ਆਹ ਕਬੂਤਰ ਦਾ ਸ਼ੌਂਕ ਕਰ ਲਓ, ਬਾਕੀ ਤੁਹਾਨੂੰ ਘਰੇ ਜਾ ਕੇ ਸ਼ੌਂਕ ਕਰਾਵਾਂਗੇ। ਕਬੂਤਰਾਂ ਦਾ ਰੇਟ ਬਹੁਤ ਜ਼ਿਆਦਾ ਵਾ। ਲਓ ਵੀਰ ਜੀ, ਉਹ ਸਾਹਮਣੇ ਇੱਕ ਪਿੰਡ ਆਇਆ ਵਾ, ਠੀਕ ਹੈ ਜੀ। ਤੇ ਇੱਧਰ ਪਿੰਡ 'ਚ ਜਾ ਕੇ ਵੇਖਦੇ ਹਾਂ ਜੇ ਕੋਈ ਦੇਖਦਾ ਕਬੂਤਰ ਚੰਗਾ ਲੱਭਦਾ ਤੇ ਆਪਾਂ ਨੂੰ। ਆਹ ਸਾਹਮਣੇ ਪਿੰਡ 'ਚ ਇੱਕ ਡੇਰੇ ਜਿਹੇ ਹੀ ਆ, ਆਹ ਸਾਹਮਣੇ ਦੇਖ ਲਓ, ਵੇਖਦੇ ਆ ਜਾ ਕੇ। ਲਓ ਜੀ ਦੋਸਤੋ, ਇੱਕ ਪੱਠਾ ਲਿਆ ਹੋਰ ਬੱਚਾ ਤੇ ਹੋ ਗਿਆ, ਇਹਨੂੰ ਤੁਹਾਨੂੰ ਦਿਖਾਉਂਦੇ ਹਾਂ, ਸ਼ੌਂਕ ਕਰਾਉਂਦੇ ਹਾਂ ਘਰ ਜਾ ਕੇ। ਆਹ ਏਰੀਆ ਹੈਗਾ ਜੀ, ਵੇਖ ਲਓ ਜੀ। ਲਓ ਜੀ ਦੋਸਤੋ, ਮੈਂ ਤੇ ਮੰਨਾ ਵੀਰ ਜਿਹੜਾ ਘਰੇ ਆ ਗਏ, ਤੁਹਾਨੂੰ ਹੁਣ ਕਬੂਤਰ ਜਿਹੜੇ ਲਿਆਂਦੇ ਆ ਇਹ ਆਪਾਂ ਹੁਣ ਛੱਡ ਦਿੰਦੇ ਹਾਂ ਅੱਧਾ ਘੰਟੇ ਵਾਸਤੇ ਤੇ ਬਾਅਦ 'ਚ ਜਿਹੜਾ ਵਾ ਸ਼ੌਂਕ ਤੁਹਾਨੂੰ ਕਰਾਵਾਂਗੇ। ਕਿਉਂਕਿ ਜਦੋਂ ਕਬੂਤਰ ਲਿਆਈਦੇ ਆ ਤੇ ਨਰਵਸ ਜਿਹੇ ਹੁੰਦੇ ਆ, ਕਬੂਤਰਾਂ ਦੀਆਂ ਖਲੋਣੀਆਂ ਖਲੂਣੀਆਂ ਜਿਹੜੀਆਂ ਸੈੱਟ ਨਹੀਂ ਰਹਿੰਦੀਆਂ, ਤੇ ਉਹਦੇ ਕਾਰਨ ਜਿਹੜਾ ਆਪਾਂ ਕਬੂਤਰਾਂ ਨੂੰ ਇੱਦਾਂ ਹੀ ਛੱਡੀ ਜਾਵਾਂਗੇ ਤੇ ਭਰਾਵਾਂ ਨੂੰ ਦਿਖਾਈ ਜਾਂਦੇ ਜਿਹੜੇ ਜਿਹੜੇ ਲਿਆਂਦੇ ਕਬੂਤਰ।
ਅੰਦਨੋ
ਰੁਕ ਜਾ, ਰੁਕ ਜਾ। ਲਓ ਜੀ, ਆਹ ਕਬੂਤਰ ਹੈ, ਠੀਕ ਹੈ,
ਇੱਕ ਮੰਨੀ ਲਿਆਓ।
ਆਹ ਵੇਖੋ। ਲਓ ਜੀ, ਆਹ ਕਬੂਤਰ ਜੀ, ਗੋਲਡਨ ਕਬੂਤਰ ਜੀ ਤੇ ਪੀਲੀ ਪਲਕ ਦੇ ਵਿੱਚ, ਠੀਕ ਹੈ। ਗੋਲਡਨ ਕਬੂਤਰ ਬਹੁਤ ਹੀ ਵਧੀਆ। ਕਲਰ ਦਿਖਾਓ ਕਿਹੜੇ ਕਿਹੜੇ। ਲਓ ਜੀ, ਆਹ ਕਲਰ ਲੱਗੇ, ਠੀਕ ਹੈ। ਇੱਕ ਬੰਨੇ ਆਹ ਨੀਲੇ ਇੰਨੇ ਇੰਨੇ ਫਿੱਕੇ ਫਿੱਕੇ, ਤੇ ਇੱਕ ਬੰਨੇ ਆਹ ਕਲਰ ਜੇ ਪਿੰਕ ਫਰੋਜੀ, ਤੇ ਆਹ ਥੱਲੜੇ ਬੰਨੇ ਉਤਲੇ ਬੰਨੇ ਪੀਲੇ ਰੰਗ ਕਲਰ। ਆਹ ਕਬੂਤਰ ਪੀਲਾ ਕਲਰ ਉਤਲੇ ਬੰਨੇ। ਤੇ ਲਓ ਜੀ, ਸਭ ਤੋਂ ਪਹਿਲਾਂ ਇੱਕ ਕਬੂਤਰ ਦਾ ਸ਼ੌਂਕ ਕਰੋ।
ਕਬੂਤਰ ਤੇ ਲਿਆਂਦੇ ਹੀ ਆ, ਪਰ ਮੰਨਾ ਵੀਰ ਕਹਿੰਦਾ ਸ਼ੌਂਕ ਕਰਾਈਏ ਤੇ ਵਿਹਲੇ ਹੀ ਆਪਾਂ ਵੀ। ਆਹ ਗੋਲਡਨ ਕਬੂਤਰ ਦੇ ਪਹਿਲਾ, ਠੀਕ ਹੈ ਜੀ। ਲਓ ਵੀਰ ਜੀ, ਆਹ ਫਿਰਤਾਂ ਦਾ ਕਬੂਤਰ ਆਇਆ ਜੀ, ਦਿਖਾਓ ਜੀ।
ਆਹ ਰੰਗ ਲੱਗੇ
ਆਹ ਕਲਰ ਲੱਗੇ ਫਿਰਤਾਂ 'ਚ ਪਹਿਲਾਂ ਦਾ ਆਇਆ।
ਇੱਧਰ ਆ ਲੱਗਾ।
ਥੱਲੇ ਕੋਈ ਲੱਗਾ ਦਿਖਾ, ਥੱਲੇ ਹੈਗਾ, ਥੱਲੇ ਵੀ ਹੈਗਾ ਕਲਰ।
ਨਹੀਂ, ਥੱਲੇ ਨਹੀਂ ਹੈਗਾ।
ਆਹ ਇਹਦੇ ਵਾਸ਼ਲ ਵੀ ਪਈ ਇੱਕ, ਦਿਖਾ ਵਾਸ਼ਲ, ਦਿਖਾ ਵਾਸ਼ਲ।
ਉਹੀ ਆ ਨੰਬਰ ਵਾਲੀ।
ਨੰਬਰ ਵਾਲੀ, ਪੂਰੇ ਨੰਬਰ ਵਾਲੀ ਵਾਸ਼ਲ ਜੀ। ਚੱਲ ਬਸ ਠੀਕ ਹੈ, ਓਕੇ, ਠੀਕ ਹੈ ਜੀ। ਪਾਰ ਦੀ ਇਹਨੂੰ ਕੜੀ ਪਈ ਹੈ। ਆਹ ਕਬੂਤਰ ਵੇਖ ਲਓ ਜੀ, ਸ਼ੌਂਕ ਕਰੋ ਕਬੂਤਰ ਦਾ। ਕਰ ਕਰ ਅੰਦਰ ਅੰਦਰ। ਆਹ ਕਬੂਤਰ ਜੀ, ਕਬੂਤਰ ਵੇਖੋ ਜੀ, ਇਹ ਫਿਰਤਾਂ 'ਚ ਕਬੂਤਰ ਆਇਆ ਜੀ। ਆਹ ਹੁਣ ਥੋੜ੍ਹੇ ਦਿਨ ਹੀ ਹੋਏ ਡਿੱਗਾ। ਆ ਜੇਠੀਆ ਕਬੂਤਰ ਆ ਆਹ ਜਿਹੜਾ ਦੋਸਤੋ, ਇੱਕ ਜੇਠੀ ਮਾਦੀ ਵੀ ਲਿਆਂਦੀ ਸਿਆਲਕੋਟੀ, ਉਹਦਾ ਤੁਹਾਨੂੰ ਸ਼ੌਂਕ ਕਰਾਵਾਂਗੇ। ਆ ਠੀਕ, ਕਬੂਤਰ ਵੇਖੋ ਜੀ, ਚੈੱਕ ਕਰੋ। ਹਾਂ ਚਲੋ ਜੀ, ਸਲਾਰਾ, ਹੁਣ ਸਲਾਰਾ ਟੈਡੀ, ਆਪਾਂ ਤਾਂ ਟੈਡੀ ਕਹਿ ਸਕਦੇ ਹਾਂ ਜੀ, ਕਿਉਂਕਿ ਸਾਰਾ ਕੁਝ ਵੇਖ ਲਓ ਜੀ, ਬਾਕੀ ਆਪਣੇ ਭਰਾ ਜ਼ਿਆਦਾ ਜਾਣਦੇ ਆ। ਲਓ ਵੀਰ ਜੀ, ਗੋਲਡਨ ਕਬੂਤਰ, ਪੂਰੀ ਅੱਖ ਜਿਹੜੀ ਤੁਹਾਨੂੰ ਮੈਂ ਕਲੀਅਰ ਕਰਕੇ ਦਿਖਾਉਂਦਾ। ਲਓ ਜੀ, ਲਾਲ ਅੱਖ ਦੇ ਵਿੱਚ ਪੁਰਾਣਾ ਕਬੂਤਰ ਡਿੱਗਾ। ਇਹ ਕਬੂਤਰ ਬਿਨਾਂ ਕਲਰਾਂ ਤੋਂ ਆਇਆ ਜੀ ਤੇ ਕਿਸੇ ਨੇ ਕੈਂਚੀ ਬੜੀ ਰਗੜ ਕੇ ਮਾਰੀ ਆ। ਇਹਦਾ ਵੀ ਤੁਹਾਨੂੰ ਜਿਹੜਾ ਸ਼ੌਂਕ ਕਰਾਉਂਦੇ ਆ। ਆ ਜੀ ਦਿਖਾਓ, ਆਹ ਵੇਖੋ ਕੈਂਚੀ ਵੇਖੋ ਜੀ, ਠੀਕ ਹੈ ਜੀ।
ਵੇਖੋ ਖੰਭ।
ਇਹ ਕਿਸੇ ਨੇ ਕਲਰ ਨਹੀਂ ਜੇ ਲਾਏ ਤੇ ਇਹਦੇ ਜਿਵੇਂ ਖਿਦਮਤ ਜੀ ਨਹੀਂ ਕੀਤੀ ਹੁੰਦੀ, ਉੱਦਾਂ ਕਬੂਤਰ ਮੱਕੀ ਬਣਿਆ ਪਿਆ ਪੂਰਾ ਪੂਰਾ ਏ ਵਨ ਕਬੂਤਰ ਜੇ। ਇਹ ਵੇਖੋ ਖਲੋਣੀ ਕਬੂਤਰ ਦੀ, ਕਬੂਤਰ ਪੂਰਾ ਬਣਿਆ ਪਿਆ, ਕਬੂਤਰ ਦੀ ਕੁਆਲਿਟੀ ਪੂਰੀ ਆ, ਬਸ ਇਹੀ ਕਲਰ ਨਹੀਂ ਇਹਨੂੰ ਹੈਗੇ। ਆਹ ਦੇਖੋ ਕਬੂਤਰ, ਠੀਕ ਹੈ। ਇਸ ਤੋਂ ਬਾਅਦ ਤੁਹਾਨੂੰ ਹੋਰ ਇੱਕ ਬੱਚਾ ਚੈੱਕ ਕਰਾਓ, ਬੱਚਾ ਪਹਿਲਾਂ ਚੈੱਕ ਕਰਾਓ। ਲਓ ਜੀ, ਇਸ ਤੋਂ ਬਾਅਦ ਤੁਹਾਨੂੰ ਹੁਣ ਬੱਚੇ ਦਾ ਸ਼ੌਂਕ ਕਰਾਉਣ ਲੱਗੇ ਆ ਜੀ। ਬੱਚਾ ਮੈਂ ਕਹਿੰਦਾ ਵੀ ਬੱਚਾ ਵੇਖਣ ਵਾਲਾ, ਬੜੀ ਤਗੜੀ ਛੱਤ ਦਾ ਬੱਚਾ। ਲਓ ਜੀ, ਵੇਖੋ ਜੀ ਬੱਚਾ, ਬੱਚਾ ਸ਼ੌਂਕ ਕਰੋ ਬਸ ਬੱਚੇ ਦਾ ਤੁਸੀਂ। ਓਕੇ ਜੀ, ਕਲਰ ਵੇਖੋ ਜੀ ਕਿੱਦਾਂ ਕੇ ਨੇ ਭਰ ਕੇ ਲਾਏ, ਪੂਰੀ ਤਗੜੀ ਛੱਤ ਦਾ ਬੱਚਾ ਜੀ। ਬਹੁਤ ਆਹ ਜਿਹੜਾ ਕਲਰ ਹੈ ਨਾ, ਮਤਲਬ ਕਿ ਬਹੁਤ ਜ਼ਿਆਦਾ ਘੱਟ ਲੋਕੀ ਇੱਦਾਂ ਕਲਰ ਲਾਉਂਦੇ ਜਿੱਦਾਂ ਇਹ ਲਾਏ, ਪੂਰੇ ਪੱਕੇ ਕਲਰ ਲੱਗੇ ਆੜੇ, ਪੂਰੇ ਪੱਕੇ ਕਲਰ। ਅਤੇ ਇਹਨੂੰ ਦੋਸਤੋ ਕਹਿੰਦੇ ਕੜੀ ਵੀ ਪਰ ਜਿਹੜੀ ਆ ਕੜੀ ਆ ਉਤਾਰ ਕੇ ਸੁੱਟ ਦਿੱਤੀ ਪਈ ਆ। ਬਹੁਤ ਹੀ ਤਗੜਾ ਬੱਚਾ ਕੇ ਛੱਤ ਦਾ। ਆਹ ਦੇਖੋ ਜੀ ਬੱਚਾ, ਮੈਂ ਕਹਿੰਦਾ ਜੀ ਫੜ ਲੱਗਿਆ ਦੀ ਪੂਛ ਪੁੱਟੀ ਗਈ ਸੀ। ਆਹ ਵੇਖੋ ਜੀ, ਬੱਚੇ ਦਾ ਸ਼ੌਂਕ ਕਰ ਲਓ।
ਆਏ ਵੇਖੋ ਜੀ, ਉਹਨੇ ਹੁਣੇ ਵੇਠ ਮਾਰੀ, ਕੋਈ ਕੱਢਦੇ ਪਏ ਆ ਥੋੜ੍ਹੇ ਦਸ ਕੁ ਮਿੰਟ ਜਦੋਂ ਹੋਏ ਨਾ ਕਬੂਤਰ ਨੂੰ, ਫੇਰ ਹੁੰਦਾ ਵਾ ਕਿ ਚਲੋ ਕਬੂਤਰ ਹੋ ਜਾਂਦਾ ਵਾ ਸੈੱਟ ਜਿਹਾ ਕਬੂਤਰ।
ਇੱਕ ਪੱਟੀ
ਬਾਕੀ ਬਹੁਤ ਵਧੀਆ, ਠੀਕ ਹੈ। ਇਸ ਤੋਂ ਬਾਅਦ ਤੁਹਾਨੂੰ ਹੋਰ ਜਿਹੜਾ ਸ਼ੌਂਕ ਕਰਾਉਣ ਲੱਗੇ ਆ ਜੀ, ਆਹ ਪੱਠੀ ਜੇ, ਠੀਕ ਹੈ ਜੀ। ਆਹ ਇਹਦੇ ਕਲਰ ਲੱਗੇ ਸੰਤਰੀ, ਉਸਲੇ ਪਿੰਕ ਮੋਢੇ 'ਤੇ,
ਮੋਢੇ ਤੇ ਪਿੰਕ, ਇੱਧਰ ਖੱਟਾ,
ਇੱਧਰ ਬਣੇ ਪੀਲਾ ਕਲਰ ਲੱਗਾ ਏ, ਆਹ ਕਲਰ ਜੇ ਛੱਡੋ। ਇਹ ਵੀ ਪੱਠੀ ਪਹਿਲਾਂ ਦੀ ਡਿੱਗੀ ਆ ਤੇ ਪਤਾ ਨਹੀਂ ਪੱਠੀ ਆ ਜਾਂ ਪੱਠਾ ਏ, ਇਹ ਨਹੀਂ ਆਪਾਂ ਕਹਿ ਸਕਦੇ। ਇਹ ਵੀ ਪਹਿਲਾਂ ਦਾ ਜਿਹੜਾ ਫੜਿਆ ਸੀ ਜੇ, ਤੇ ਤਕਰੀਬਨ ਇਹਨੂੰ ਮਤਲਬ ਕਿ ਪਰ ਪਟਾਈ ਇਹਨਾਂ ਦੇ ਦਿੱਤੀ, ਪੁੱਟਤਾ ਜੀ। ਕੀ ਕੀਤਾ ਕੀ ਨਹੀਂ ਕੀਤਾ ਇਹ ਨਹੀਂ ਪਤਾ, ਤੇ ਇਹ ਵੀ ਪੱਠਾ ਹੈਗਾ ਏ। ਇਸ ਤੋਂ ਬਾਅਦ ਜੀ ਹੁਣ ਤੁਹਾਨੂੰ ਦਿਖਾਉਣ ਲੱਗੇ ਆ ਜੀ ਜਿਹੜੀ ਫੇਵਰੇਟ ਚੀਜ਼ ਆ। ਚਲੋ ਹੈ ਤੇ ਆਪਣੀ ਫੇਵਰੇਟ ਆ, ਜਿਹੜੀ ਉੱਡਣ ਵਾਲੀ ਚੀਜ਼ ਆ, ਪੂਰੀ ਗਰੰਟੀ ਦੇ ਨਾਲ ਆ ਜੇ। ਸਿਆਲਕੋਟੀ ਤੇ ਗੋਲਡਨ ਕਰਾਸ ਮਾਰਿਆ, ਬਹੁਤ ਵਧੀਆ। ਤੇ ਮਾਦੀ ਤੇ ਕੜੀ ਵੀ ਆਈ ਜੇ। ਤਕਰੀਬਨ ਹੋ ਗਏ ਚਾਰ ਕੁ ਦਿਨ ਫੜੀ ਨੂੰ, ਤੇ ਲੈਂਦੇ ਦੀ ਵੀਡੀਓ ਵੀ ਆ ਵਿੱਚ, ਆਪਾਂ ਉਹ ਐਡ ਕਰ ਦਾਂਗੇ। ਲਓ ਜੀ, ਆਹ ਵੇਖ ਲਓ, ਸ਼ੌਂਕ ਕਰੋ, ਕਲਰ ਆ ਜੇ। ਦੂਜੀ ਸਾਈਡ ਮੋਢੇ 'ਤੇ ਆ ਨੀਲੇ ਠੱਪਾ ਲੱਗਾ ਏ, ਦੂਜੀ ਸਾਈਡ ਆ ਹਰਿਆ ਲੱਗਾ ਜੇ, ਤੇ ਆ ਜੇ।
ਮੋਢੇ ਤੇ ਠੱਪਾ ਲੱਗਾ।
ਤੇ ਕੜੀ ਦੀ ਇਹਦੀ ਜਿਹੜੀ ਆ ਕੜੀ ਆਪਾਂ, ਠੀਕ ਹੈ ਜੀ, ਕੜੀ ਦੀ ਵੀਡੀਓ ਪਾਈ ਆ, ਕਿਉਂਕਿ ਆਪਾਂ ਉਤਾਰ ਦਿੱਤੀ ਸੀ ਜਦੋਂ ਆਪਾਂ ਲਿਆਂਦੀ ਆ। ਤੇ ਹੁਣ ਜਿਹੜੀ ਆਪਾਂ ਜਦੋਂ, ਠੀਕ ਹੈ ਜੀ, ਕੜੀ ਆਪਾਂ ਦਿਖਾ ਦੇ ਉਹ ਜਿਹੜੇ ਜਿਹੜੇ ਵੀਰ ਲਊਗਾ ਆਪਣੇ ਕੋਲ ਉਹਨੂੰ ਦੇ ਦਾਂਗੇ ਆ ਜਿਹੜੀ ਕਬੂਤਰੀ। ਆਹ ਕਬੂਤਰੀ ਸਿਆਲਕੋਟੀ ਤੇ ਗੋਲਡਨ ਕਰਾਸ ਹੋਈ, ਬਹੁਤ ਵਧੀਆ। ਆਹ ਗੋਲਡਨ ਕਬੂਤਰ ਜੀ, ਆਹ ਟੈਡੀਆਂ ਸਲਾਰੇ ਟੈਡੀਆਂ ਆ, ਆਹ ਵੀ ਟੈਡੀਆਂ ਜੋ ਪੱਠਾ ਹੈਗਾ। ਆਹ ਵੇਖੋ ਜੀ, ਸ਼ੌਂਕ ਕਰੋ। ਲਓ ਜੀ, ਸ਼ੌਂਕ ਕਰ ਲਓ ਆਪਣੇ ਭਰਾ ਜਿੰਨੇ ਵੀ ਆ। ਤੇ ਉਮੀਦ ਹੈ ਜੀ ਅੱਜ ਦੀ ਜਿਹੜੀ ਵੀਡੀਓ ਚੰਗੀ ਲੱਗੀ ਹੋਊਗੀ। ਲਾਈਕ ਸ਼ੇਅਰ ਲਾਜ਼ਮੀ ਕਰਨਾ ਵਾ, ਤੇ ਜਿਸ ਵੀਰ ਨੂੰ ਵੀ ਚਾਹੀਦੇ ਹੋਣ ਆਪਣੇ ਨਾਲ WhatsApp 'ਤੇ ਕੰਟੈਕਟ ਕਰ ਲਏ ਜੀ। WhatsApp number ਹੈ ਜੀ ਆਪਣਾ ਬਾਹਠ ਉਨਤਾਲੀ ਚੌਂਹਠ ਚਾਲੀ ਇਕਿਆਸੀ ਤੇ six two three nine six four four zero eight one, ਠੀਕ ਹੈ ਜੀ। ਤੇ ਮਿਲਦੇ ਹਾਂ ਜੀ ਤੁਹਾਨੂੰ ਨੈਕਸਟ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।